ਅੱਜ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਬੁਲਾਈ ਗਈ ਹੈ ਮੌੜ ਮੰਡੀ ਦੇ ਵਿੱਚ, ਵਿਸ਼ੇਸ਼ ਤੌਰ ਦੇ ਉੱਤੇ ਕੀ ਮੁੱਦਾ ਵਿਸ਼ੇਸ਼?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਇੰਨੇ ਸ਼ਾਰਟ ਨੋਟਿਸ ਉੱਤੇ ਆਉਣ ਲਈ ਧੰਨਵਾਦ ਕਰਦਾ ਤੇ ਆਪ ਸਭ ਚੌਥਾ ਪਿੱਲਰ ਹੋ, ਆਪ ਦੇ ਰਾਹੀਂ ਜਿਹੜੀ ਆਵਾਜ਼ ਹੈ ਸਾਡੀ ਬੜੀ ਦੂਰ ਤੱਕ ਜਾਂਦੀ ਹੈ। ਜਿੱਥੇ ਤੱਕ ਅੱਜ ਜਿਸ ਮੁੱਦੇ ਤੇ ਅਸੀਂ ਪ੍ਰੈਸ ਤੇ ਮੁਖਾਤਿਬ ਹੋ ਰਹੇ ਹਾਂ, ਉਹ ਪਿਛਲੇ ਦਿਨੀ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਦਿੱਤੇ ਹੋਏ ਬਿਆਨ ਨੂੰ ਲੈ ਕੇ ਹੈ। ਮੈਂ ਚਾਹੂੰਗਾ ਕਿ ਪ੍ਰੈਸ ਨੂੰ ਪਹਿਲਾਂ ਸਾਰਿਆਂ ਨੂੰ ਉਹ ਬਿਆਨ ਸੁਣਾਇਆ ਜਾਵੇ, ਤਾਂ ਫਿਰ ਆਪਾਂ ਪ੍ਰੈਸ ਕਾਨਫਰੰਸ ਨੂੰ ਅੱਗੇ ਵਧਾਉਂਦੇ ਹਾਂ।
ਮੈਨੂੰ ਲੱਗਦਾ ਕਾਂਗਰਸ ਪਾਰਟੀ ਨੇ ਉਸ ਸਲਾਹ ਦੇ ਉੱਪਰ ਗੌਰ ਹੈ ਜਿਹੜੀ, ਉਹ ਸ਼ਾਇਦ 2020 ਸਾਲ ਬਾਅਦ 2017 ਦੀ ਇਲੈਕਸ਼ਨਾਂ ਦੇ ਵਿੱਚ ਕਰਾ ਲਈ ਮੌੜ ਬੰਬ ਬਲਾਸਟ ਤੋਂ ਮਗਰੋਂ। ਮੌੜ ਬੀਬੀ ਨੇ ਕੀ ਕਿਹਾ ਕਿ ਮੈਨੂੰ ਕਿਸੇ ਸਲਾਹ ਦਿੱਤੀ ਕਿ ਤੁਸੀਂ ਬੰਬ ਬਲਾਸਟ ਕਰਾ ਦਿਓ, ਸਰਕਾਰ ਬਣ ਜਾਊ ਤੁਹਾਡੀ, 1997 ਦੇ ਵਿੱਚ। 2017 ਦੇ ਵਿੱਚ ਕੀ ਹੋਇਆ? ਮੌੜ ਬੰਬ ਬਲਾਸਟ ਹੋਇਆ, ਸਾਰੇ ਕਹਿੰਦੇ ਸੀ 100 ਸੀਟਾਂ ਆਮ ਆਦਮੀ ਪਾਰਟੀ ਦੇ ਆਉਣਗੀਆਂ। ਆਮ ਆਦਮੀ ਪਾਰਟੀ ਰਹਿ ਗਈ 20 ਤੇ, ਕਾਂਗਰਸ ਪਹੁੰਚ ਗਈ 78 ਤੇ।
ਤੁਹਾਡੇ ਕਹਿੰਦਾ ਉਹ ਕਾਂਗਰਸ ਨੂੰ ਫਾਇਦਾ ਹੋਇਆ 17 ਵਾਲਾ।
ਉਹਨਾਂ ਨੇ ਉਹੀ ਫਾਰਮੂਲਾ 20 ਸਾਲ ਵਾਲਾ ਚੱਕ ਕੇ ਮੈਨੂੰ ਲੱਗਦਾ ਸ਼ਾਇਦ ਕਿਤੇ, ਇਹ ਵੀ ਇਨਵੈਸਟੀਗੇਸ਼ਨ ਦਾ ਮੈਟਰ ਹੈ।
ਨਹੀਂ, ਪਰ ਸਰਕਾਰ ਪੁਲਿਸ
ਤੁਸੀਂ ਸਾਰਿਆਂ ਨੇ ਇਸ ਬਿਆਨ ਨੂੰ ਸੁਣਿਆ। ਇਸ ਬਿਆਨ ਦੇ ਨਾਲ ਮੌੜ ਮੰਡੀ ਦੇ ਜਿਹੜੇ ਬੰਬ ਬਲਾਸਟ ਦੇ ਪੀੜਤ ਨੇ, ਜਿਨ੍ਹਾਂ ਵਿੱਚੋਂ ਇੱਕ ਪਰਿਵਾਰ ਜਸਕਰਨ ਜੀ ਮੇਰੇ ਖੱਬੇ ਪਾਸੇ ਬੈਠੇ ਨੇ, ਅੱਜ ਵੀ ਉਸ ਦਿਨ ਨੂੰ ਯਾਦ ਕਰਕੇ ਡਰ ਉੱਠਦੇ ਹੈ ਤੇ ਉਹਨਾਂ ਦੇ ਜਿਹੜੇ ਜ਼ਖਮਾਂ ਦੇ ਉੱਤੇ ਨੂਣ ਛਿੜਕਣ ਦਾ ਕੰਮ ਜਿਹੜਾ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਵੱਲੋਂ ਕੀਤਾ ਗਿਆ। ਮੈਂ ਉਮੀਦ ਨਹੀਂ ਰੱਖਦਾ ਸੀਗਾ ਕਿ ਇੰਨੇ ਸੀਨੀਅਰ ਪੋਲੀਟੀਸ਼ੀਅਨ ਜਿਹੜੇ ਹੈਗੇ ਨੇ ਇਸ ਤਰ੍ਹਾਂ ਦਾ ਤੱਥਹੀਨ ਬਿਆਨ ਜਿਹੜਾ ਉਹ ਦੇਣਗੇ। ਮੌੜ ਮੰਡੀ ਦੇ ਬੰਬ ਬਲਾਸਟ ਦੇ ਪਰਿਵਾਰਾਂ ਨਾਲ ਮੈਂ ਨਿੱਜੀ ਤੌਰ ਤੇ ਮੌੜ ਮੰਡੀ 'ਚ ਵਿਚਰਦੇ ਹੋਇਆਂ ਪਿਛਲੀ ਕਾਂਗਰਸ ਸਰਕਾਰ ਤੋਂ ਜੁੜਿਆ ਰਿਹਾ। ਇਹਨਾਂ ਦੇ ਦੁੱਖ ਸੁੱਖ 'ਚ ਸ਼ਰੀਕ ਹੋਣਾ, ਉਸ ਵੇਲੇ ਦੇ ਮੌਜੂਦਾ ਮੁੱਖ ਮੰਤਰੀ ਕੋਲ ਜਾ ਕੇ ਨੌਕਰੀ ਦੀ ਗੁਹਾਰ ਲਾਉਣ ਤੋਂ ਲੈ ਕੇ ਅੱਜ ਤੱਕ ਟਿਲ ਡੇਟ ਤੱਕ ਅਸੀਂ ਨਾਲ ਜੁੜੇ ਹੋਏ ਹਾਂ। ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਮੰਗ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਜਾਂ ਤਾਂ ਇਹਦੇ ਤੇ ਕੋਈ ਸਪਸ਼ਟੀਕਰਨ ਦੇਣ ਆਪਣੇ ਬਿਆਨ ਤੇ, ਜੇ ਕੋਈ ਉਹਨਾਂ ਕੋਲ ਤੱਥ ਹੈਗੇ ਨੇ ਤਾਂ ਉਹਨੂੰ ਕਾਈਂਡਲੀ ਇਨਵੈਸਟੀਗੇਟ ਕਰਾ ਕੇ ਦੋਸ਼ੀਆਂ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਅੰਜਾਮ ਤੱਕ ਲੈ ਕੇ ਜਾਣ। ਨਹੀਂ ਆਪਣੇ ਬਿਆਨ ਨੂੰ ਵਾਪਸ ਲੈਂਦਿਆਂ ਹੋਇਆਂ ਮੌੜ ਬੰਬ ਬਲਾਸਟ ਦੇ ਪੀੜਤ ਤੇ ਮੌੜ ਮੰਡੀ ਦੇ ਨਿਵਾਸੀਆਂ ਤੋਂ ਮਾਫੀ ਮੰਗਣ। ਜੇ ਉਹ ਇਹ ਕੰਮ ਨਹੀਂ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਸਾਨੂੰ ਜਿਹੜਾ ਹੈ ਕੋਈ ਰੋਸ ਮੁਜ਼ਾਹਰਾ, ਰੋਸ ਧਰਨਾ ਉਹਨਾਂ ਦੇ ਖਿਲਾਫ ਕਰਨਾ ਪਊਗਾ। ਸੋ ਮੈਂ ਉਮੀਦ ਕਰਦਾ ਕਿ ਮੀਡੀਆ ਚੌਥਾ ਪਿਲਰ ਜੋ ਹੈ ਸਾਡੀ ਇਸ ਮੰਗ ਨੂੰ ਪੂਰੇ ਜ਼ੋਰ ਨਾਲ, ਜਿਹੜਾ ਬੰਬ ਬਲਾਸਟ ਦੇ ਪੀੜਤ ਨੇ ਉਹਨਾਂ ਦੀ ਮੰਗ ਨੂੰ ਪੂਰੇ ਜ਼ੋਰ ਨਾਲ ਜਿਹੜਾ ਲੋਕਾਂ ਦੇ ਕਚਹਿਰੀ ਤੱਕ ਪਹੁੰਚਾਊਗਾ।
ਦੂਸਰਾ ਮੁੱਦਾ ਜਿਹੜਾ ਹੈਗਾ, ਤੁਸੀਂ ਅੱਜ ਸਾਰੇ ਮੇਰੇ ਕਿਉਂਕਿ ਪ੍ਰੈਸ ਵਾਲੇ ਆਏ ਹੋਏ ਹੋ, ਮੈਂ ਚਾਹੁੰਦਾ ਕਿ ਤੁਹਾਡੇ ਮਾਧਿਅਮ ਰਾਹੀਂ ਮੌੜ ਮੰਡੀ ਦੇ ਜਿਹੜੇ ਨਗਰ ਕੌਂਸਲ ਦੇ ਚੁਣਾਵ ਦੇ ਉੱਤੇ ਵੀ ਅਪਡੇਟ ਦਿੱਤੀ ਜਾਵੇ। ਨਗਰ ਕੌਂਸਲ ਦੇ ਚੁਣਾਵ ਜਿਸ ਤਰ੍ਹਾਂ ਸਾਰੇ ਹੀ ਜਾਣਦੇ ਹੋ, ਮਾਨਯੋਗ ਹਾਈ ਕੋਰਟ ਨੇ ਹਜੇ ਸਟੇ ਕਰ ਦਿੱਤੇ ਨੇ। ਉਹਨਾਂ ਵਿੱਚ ਮੇਰੀ ਰਾਈਟ ਸਾਈਡ ਤੇ ਜਤਿੰਦਰ ਕੁਮਾਰ ਜੀ ਬੈਠੇ ਨੇ। ਇਹਨਾਂ ਵੱਲੋਂ ਅਸੀਂ ਪਟੀਸ਼ਨ ਦਾਖਲ ਕੀਤੀ ਸੀਗੀ, Jatinder Kumar versus State of Punjab, ਜਿਹੜੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਇੱਥੋਂ, ਉਹਨਾਂ ਨੇ ਵਾਰਡਬੰਦੀ ਜਿਹੜੇ ਆਪਣੇ ਮੁਤਾਬਿਕ ਕਰਕੇ ਲੋਕਾਂ ਨੂੰ ਸਹੂਲਤ ਦਿੱਤੀ ਸੀਗੀ, ਉਹਦੇ ਵਿਰੋਧ ਵਿੱਚ ਅਸੀਂ ਇਹ ਪਟੀਸ਼ਨ ਪਾਈ ਵੀ ਹੈ, ਜਿਸ ਦੀ ਸੁਣਵਾਈ ਆਉਣ ਵਾਲੇ ਬੁੱਧਵਾਰ ਨੂੰ 18 ਫਰਵਰੀ 2026 ਨੂੰ ਹੈ। ਸਾਨੂੰ ਪੂਰਨ ਉਮੀਦ ਹੈ ਵੀ ਜਿਹੜੀ ਹੈ ਉਹ ਲੋਕ ਪੱਖੀ ਫੈਸਲਾ ਜਿਹੜਾ ਹੈਗਾ ਉਹ ਮਾਨਯੋਗ ਹਾਈ ਕੋਰਟ ਵਿੱਚੋਂ ਆਊਗਾ। ਨਗਰ ਕੌਂਸਲ ਨੂੰ ਹੀ ਨਾਲ ਜੋੜਦੇ ਹੋਏ ਕੁਝ ਕਾਗਜ਼ਾਤ ਮੈਂ ਆਪ ਸਭ ਨੂੰ ਇੱਕ ਇੱਕ ਕਾਪੀ ਦੀ ਪ੍ਰਵਾਨ ਕਰਾਵਾਂਗੇ। ਇਹ ਮੇਰੇ ਵੱਲੋਂ ਨਿੱਜੀ ਤੌਰ ਤੇ ਮਾਨਯੋਗ ਰਾਜਪਾਲ ਪੰਜਾਬ ਗੁਲਾਬ ਚੰਦ ਕਟਾਰੀਆ ਜੀ, CBI ਅਤੇ ਹੋਰ ਪ੍ਰਮੁੱਖ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਗਈ ਸੀ। ਨਗਰ ਕੌਂਸਲ ਪ੍ਰਧਾਨ ਵੱਲੋਂ ਮੌਜੂਦਾ MLA ਉੱਤੇ ਜਿਹੜੇ ਰਿਸ਼ਵਤਖੋਰੀ ਦੇ ਇਲਜ਼ਾਮ ਲਗਾਏ ਗਏ ਸੀ 30 ਲੱਖ ਦੇ, ਜਿਸ ਦੇ ਕਰਕੇ ਦੋਨੋਂ ਹੀ ਨੁਮਾਇੰਦੇ ਰੂਲਿੰਗ ਪਾਰਟੀ ਦੇ ਨੇ, ਅੱਜ ਤੱਕ ਕੋਈ ਤਫਤੀਸ਼ ਨਹੀਂ ਕਰਾਈ ਗਈ ਅਤੇ ਮੌੜ ਮੰਡੀ ਵਾਸੀਆਂ ਨੂੰ ਇੱਕ ਵਾਰ ਫੇਰ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ। ਇਸ ਤਰ੍ਹਾਂ ਦੀਆਂ ਖਬਰਾਂ ਨਾਲ ਸਾਡਾ ਸਿਰ ਝੁਕਦਾ ਹੈ ਤੇ ਉਹ ਜਿਹੜੀ ਜਾਂਚ ਦੀ ਸਾਡੀ ਮੰਗ ਹੈ ਉਹ ਮਾਣਯੋਗ ਗਵਰਨਰ ਸਾਹਿਬ ਕੋਲੇ ਤੇ CBI ਕੋਲੇ ਪਹੁੰਚ ਗਈ ਹੈ ਤੇ ਅਸੀਂ ਉਮੀਦ ਉੱਥੇ ਵੀ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦਾ ਪੂਰਾ ਜਿਹੜਾ ਇਹਨੂੰ ਵਾਚਾਂਗੇ ਤੇ ਇਹਨੂੰ ਕਿਸੇ ਲੌਜੀਕਲ ਅੰਜਾਮ ਤੱਕ ਲੈ ਕੇ ਜਾਵਾਂਗੇ। ਸਮੇਂ ਟੂ ਸਮੇਂ ਤੁਹਾਡੇ ਸਾਰਿਆਂ ਦੇ ਮੁਖਾਤਿਬ ਹੁੰਦੇ ਰਹਿੰਦੇ ਹਾਂ। ਆਉਣ ਵਾਲੇ ਸਮੇਂ ਵਿੱਚ ਇਹਨਾਂ ਮੁੱਦਿਆਂ ਦੇ ਉੱਤੇ ਤੁਹਾਨੂੰ ਫੇਰ ਯਾਦ ਕਰਕੇ ਜਿਹੜਾ ਹੈਗਾ ਜਾਣੂ ਕਰਵਾਇਆ ਜਾਊਗਾ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਅਮਨ ਅਰੋੜਾ ਜੀ ਨੇ ਉਹ ਸਟੇਟਮੈਂਟ ਕੋਈ ਐਵੇਂ ਤਾਂ ਦਿੱਤੀ ਨਹੀਂ ਹੈ। ਉਹ ਸਟੇਟਮੈਂਟ ਉਹਨਾਂ ਨੇ ਇਸ ਕਰਕੇ ਦਿੱਤੀ ਕਿ ਪਿਛਲੇ ਦਿਨੀ ਕਾਂਗਰਸ ਦੀ ਵੱਡੀ ਲੀਡਰ, ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਨੇ, ਬੀਬਾ ਰਜਿੰਦਰ ਕੌਰ ਭੱਠਲ, ਉਹਨਾਂ ਨੇ ਖੁਦ ਇੱਕ ਇੰਟਰਵਿਊ ਦੇ ਵਿੱਚ ਆਖਿਆ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਹੁੰਦੀ ਸੀ ਤਾਂ ਕੁਝ ਅਫਸਰ ਸਾਹਿਬਾਨ ਨੇ ਔਰ ਕੁਝ ਲੋਕਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਸੀ ਕਿ ਬੀਬਾ ਜੀ, ਇਹ ਸਰਕਾਰ ਜਿਹੜੀ ਉਹ ਰਿਪੀਟ ਕਰਾਉਣੀ ਹੈ ਤੇ ਕੁਝ ਬੰਬ ਧਮਾਕੇ ਕਰਵਾ ਦਿੰਨੇ ਆ। ਤੇ ਪਹਿਲੀ ਗੱਲ ਤਾਂ ਇਹ ਹੈਗੀ ਕਿ ਬੀਬਾ ਜੀ ਨੇ ਇਹ ਗੱਲ ਆਖੀ ਸੀ ਤਾਂ ਉਹ ਲੋਕ ਜਿਨ੍ਹਾਂ ਨੇ ਸਲਾਹ ਦਿੱਤੀ, ਕਿ ਉਹਨਾਂ ਦੇ ਬੀਬਾ ਜੀ ਨੇ ਕੋਈ ਕਾਰਵਾਈ ਕੀਤੀ? ਤੇ ਜਾਂ ਬੀਬਾ ਜੀ ਉਹ ਨਾਮ ਜਿਹੜੇ ਆ ਉਹ ਜਨਤਕ ਕਰਨ, ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਪੰਜਾਬ ਨੂੰ ਕਾਲੇ ਦੌਰ ਦੇ ਵਿੱਚ ਧੱਕਿਆ, ਉਹ ਕਿਹੜੇ ਲੋਕ ਸੀ ਜਿਹੜੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਆ। ਔਰ ਅਮਨ ਅਰੋੜਾ ਜੀ ਨੇ ਜੇ ਬੋਲਿਆ ਤਾਂ ਇਸ ਬਿਆਨ ਤੋਂ ਬਾਅਦ ਹੀ ਬੋਲਿਆ ਹੈਗਾ। ਉਹ ਸਵਾਲ ਉਹਨਾਂ ਨੇ ਇਸ ਕਰਕੇ ਉਠਾਏ ਨੇ ਵੀ ਜਦੋਂ 2017 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਸੀ ਔਰ ਹਰ ਇੱਕ ਬੰਨੇ ਇਹ ਸੀ ਕਿ 100 ਸੀਟਾਂ ਦੇ ਨਾਲ ਸਰਕਾਰ ਬਣੇਗੀ, ਤਾਂ ਇੱਕਦਮ ਇਲੈਕਸ਼ਨ ਤੋਂ 2 ਦਿਨ ਪਹਿਲਾਂ ਜਿਹੜਾ ਹੈਗਾ ਉਹ ਬੰਬ ਧਮਾਕਾ ਹੋ ਜਾਂਦਾ, ਜਿੱਥੇ ਬੜੀ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਮੌੜ ਦੇ ਵਿੱਚ। ਵੀ ਇਹਦੇ ਪਿੱਛੇ ਕਿਤੇ ਉਦਾਂ ਦੀ ਸਟ੍ਰੈਟਜੀ ਤਾਂ ਨਹੀਂ ਸੀ? ਉਹਨਾਂ ਨੇ ਤਾਂ ਇੱਕ ਸ਼ੰਕਾ ਜ਼ਾਹਰ ਕੀਤੀ ਹੈ, ਕਿਉਂਕਿ ਇਹ ਸ਼ੰਕਾ ਇਸ ਕਰਕੇ ਜ਼ਾਹਰ ਕਰਨੀ ਪਈ ਕਿਉਂਕਿ ਬੀਬਾ ਰਜਿੰਦਰ ਕੌਰ ਭੱਠਲ ਨੇ ਇਹ ਗੱਲ ਖੁਦ ਆਪਣੇ ਮੂੰਹੋਂ ਕਹੀ ਸੀ।
ਤੇ ਜਿਸ ਤਰੀਕੇ ਨਾਲ ਜੋ ਅਮਨ ਅਰੋੜਾ ਨੇ ਜੋ 17 ਦੇ ਇਲੈਕਸ਼ਨ ਦੇ ਵਿੱਚ ਕਿਹਾ ਕਿ ਸਰਕਾਰ ਉਹਨਾਂ ਦੀ ਇਸ ਤਰੀਕੇ ਦੇ ਨਾਲ ਬਣੀ ਹੈ, ਕੀ ਲੱਗਦਾ ਨਹੀਂ ਤੁਹਾਨੂੰ ਇਸ ਗੱਲ ਦੀ ਫਿਰ ਵੀ ਜਾਂਚ ਹੋਣੀ ਚਾਹੀਦੀ ਸੀਗੀ? ਸਰਕਾਰ ਤਾਂ ਤੁਹਾਡੀ ਹੈ।
ਬਿਲਕੁਲ 2017 ਤੋਂ ਹੀ ਜਾਂਚ ਹੋਣੀ ਚਾਹੀਦੀ ਸੀ, ਠੀਕ ਹੈ ਨਾ। ਉਸ 5 ਸਾਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਾਂਚ ਨਹੀਂ ਹੋਈ ਔਰ ਸਾਡੀ ਸਰਕਾਰ ਜਿਹੜੀ ਉਹ ਇਸ ਤੇ ਜਾਂਚ ਕਰਵਾ ਰਹੀ ਹੈ ਔਰ ਜਲਦੀ ਇਸ ਜਾਂਚ ਦੇ ਨਤੀਜੇ ਤੁਹਾਡੇ ਸਾਹਮਣੇ ਹੋਣਗੇ।
ਕਿਸ ਤਰੀਕੇ ਦੀ ਜਾਂਚ ਹੈ ਜਿਹੜੀ?
ਨਹੀਂ, ਉਹ ਹੁਣ ਮੈਂ ਇੱਥੇ ਬੈਠ ਕੇ ਤੁਹਾਨੂੰ ਉਹ ਤਾਂ ਨਹੀਂ ਦੱਸ ਸਕਦਾ।
ਕੀ ਸੀਐਮ ਸਾਹਿਬ ਦੇ ਕੋਲ ਇਸ ਚੀਜ਼ ਨੂੰ ਲੈ ਕੇ ਤੁਹਾਡੇ ਵੱਲੋਂ ਰੱਖਿਆ ਗਿਆ ਕੋਈ ਪ੍ਰਪੋਜ਼ਲ ਕਿ ਨਹੀਂ ਇਸ ਜਾਂਚ ਕਰਵਾਓ?
ਨਹੀਂ, ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਉਹ ਏਜੰਸੀਆਂ ਨੇ ਜਾਂਚ ਕਰਨੀ ਹੁੰਦੀ ਹੈ, ਉਹਦੇ ਵਿੱਚ ਕੋਈ ਪੋਲੀਟੀਕਲ ਯਾਨੀ ਕਿ ਨਹੀਂ ਹੁੰਦਾ।
ਕਦੋਂ ਤੱਕ ਜਾਂਚ ਹੋਏਗੀ ਸਰ? ਕਿਉਂਕਿ ਸਾਰੇ 4 ਸਾਲ ਬੀਤ ਚੁੱਕੇ ਨੇ ਹੁਣ ਤੱਕ ਤਾਂ।
ਉਹ ਇਹ ਹੁਣ ਮੈਂ ਇਸ ਦੇ ਉੱਤੇ ਉਹ ਹੋ ਜਾਏਗੀ, ਜਲਦੀ ਉਹ ਜਾਂਚ ਹੋ ਜਾਏਗੀ।
ਠੀਕ ਹੈ। ਤੇ ਇੱਕ ਮੰਡੀ ਦੇ ਵਿੱਚ ਜਿਹੜੇ ਆਰੋਪ ਨੇ ਤੁਹਾਡੀ ਹੀ ਪਾਰਟੀ ਦੇ ਨਗਰ ਕੌਂਸਲ ਦੇ ਪ੍ਰਧਾਨ ਦੇ ਕਿ ਮੈਨੂੰ ਐਮਐਲਏ ਤੋਂ 30 ਲੱਖ ਰੁਪਏ ਦਿੱਤਾ ਤਾਂ ਉਸ ਤੋਂ ਬਾਅਦ ਸਰਕਾਰ ਬਣੀ, ਇਸ ਨੂੰ ਲੈ ਕੇ ਜਾਂਚ ਹੋਏਗੀ?
ਉਸ ਦੇ ਉੱਤੇ ਐਮਐਲਏ ਸਾਹਿਬ ਨੇ ਆਲਰੇਡੀ ਯਾਨੀ ਕਿ ਇਹਦਾ ਵੀ ਜਵਾਬ ਦੇ ਚੁੱਕੇ ਔਰ ਲੀਗਲ ਨੋਟਿਸ ਉਹਨਾਂ ਦਾ ਭੇਜ ਚੁੱਕੇ ਆ।